ਇਕ ਪਾਸੇ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਵੱਡੇ-ਵੱਡੇ ਦਾਅਵੇ ਕਰ ਰਹੀ ਹੈ, ਪਰ ਉਸੇ ਸੂਬੇ ਦੇ ਅੰਤਰਰਾਸ਼ਟਰੀ ਖਿਡਾਰੀ ਆਪਣੇ ਦਮ ਤੇ ਮੈਡਲ ਜਿੱਤਣ ਦੇ ਦਾਅਵੇ ਵੀ ਕਰ ਰਹੇ ਹਨ, ਜਿਸ ਦੇ ਵਿੱਚ ਪੰਜਾਬ ਸਰਕਾਰ ਦਾ ਇਸ ਮੌਕੇ ਕੋਈ ਸਹਿਯੋਗ ਨਹੀਂ ਮਿਲਿਆ। ਪੱਛਮੀ ਬੰਗਾਲ ਦੇ ਵਿੱਚ ਹੋਏ ਜੂਨੀਅਰ ਨੈਸ਼ਨਲ ਕਿੱਕ ਬਾਕਸਿੰਗ ਮੁਕਾਬਲੇ ਦੇ ਵਿੱਚ ਬਠਿੰਡਾ ਦੀ ਖਿਡਾਰਨ ਅਨੁਰਾਗ ਸੋਨੇ ਦਾ ਤਗਮਾ ਜਿੱਤਣ ਤੇ ਘਰ ਵਾਪਸ ਪਰਤਣ ਤੇ ਪਰਿਵਾਰਕ ਮੈਂਬਰਾਂ ਵੱਲੋਂ ਅਤੇ ਪਿੰਡ ਨਿਵਾਸੀਆਂ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ ਅਤੇ ਵਧਾਈਆਂ ਦੇਣ ਵਾਲਿਆਂ ਦੀਆਂ ਕਤਾਰਾਂ ਵੀ ਲੱਗੀਆਂ ਹੋਈਆਂ ਹਨ। ਖਿਡਾਰਨ ਅਨੁਰੀਤ ਨੇ ਦੱਸਿਆ ਕਿ ਉਹ ਪਿਛਲੇ 3 ਸਾਲਾਂ ਤੋਂ ਇਸ ਖੇਡ ਮੁਕਾਬਲਿਆਂ ਦੇ ਵਿੱਚ ਭਾਗ ਲੈ ਰਹੀ ਹੈ। ਉਹ ਆਪਣੇ ਪ੍ਰਤੀ ਬਹੁਤ ਖੁਸ਼ ਹੈ। ਉੱਥੇ ਉਹਨਾਂ ਸਰਕਾਰ ਜਾਂ ਪ੍ਰਸ਼ਾਸਨ ਤੇ ਕਿਸੇ ਵੀ ਨੁਮਾਇੰਦਾ ਵੱਲੋਂ ਸਵਾਗਤ ਨਾ ਕੀਤੇ ਜਾਣ ਤੇ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਗਈ।
ਕਿੱਕਬਾਕਸਿੰਗ ਦੀ ਨੈਸ਼ਨਲ ਹੋਈ ਸੀ ਵੈਸਟ ਬੰਗਾਲ, ਸਿਲੀਗੁੜੀ ਦੇ ਵਿੱਚ, ਉੱਥੋਂ ਗੋਲਡ ਮੈਡਲ ਆਇਆ ਮੇਰਾ ਜੂਨੀਅਰ ਚੋਂ। ਹਾਂਜੀ, ਮੈਨੂੰ 3 ਸਾਲ ਹੋ ਗਏ ਲਗਾਤਾਰ ਨੈਸ਼ਨਲ ਜਾਂਦੀ ਨੂੰ ਤੇ ਮੈਨੂੰ 3 ਸਾਲ ਹੀ ਹੋ ਗਏ ਕਿੱਕਬਾਕਸਿੰਗ ਕਰਦੀ ਨੂੰ। ਪਿਛਲੀ ਵਾਰ ਵੀ ਮੇਰਾ ਗੋਲਡ ਆਇਆ ਸੀ, ਇਸ ਵਾਰ ਵੀ ਮੇਰਾ ਗੋਲਡ ਆਇਆ। ਮੇਰੇ ਵੇਟ 'ਚ 7-8 ਕੁੜੀਆਂ ਸੀਗੀਆਂ ਤੇ ਮੇਰੀਆਂ ਚਾਰ ਫਾਈਟਾਂ ਹੋਈਆਂ ਸੀ। ਪਹਿਲੀ ਫਾਈਟ ਮੇਰੀ ਤਮਿਲਨਾਡੂ ਨਾਲ ਹੋਈ ਸੀ, ਦੂਸਰੀ ਮਹਾਰਾਸ਼ਟਰ ਨਾਲ, ਫਿਰ ਤੋਂ ਤਮਿਲਨਾਡੂ ਨਾਲ ਹੋਈ ਸੀਗੀ, ਇੱਕ ਵੈਸਟ ਬੰਗਾਲ ਨਾਲ ਹੀ ਹੋਈ ਸੀ। ਪਹਿਲੇ ਸਥਾਨ ਤੋਂ ਪੰਜਾਬ 'ਚ ਮੈਂ ਆਈ ਸੀ। ਨਹੀਂ, ਸਾਨੂੰ ਕੋਈ ਮਿਲਣ ਨਹੀਂ ਆਇਆ ਐਂਡ ਨਾ ਹੀ ਉਹ ਸਾਡੀ ਕੋਈ ਹੈਲਪ ਕਰਦੇ ਸੀ। ਉਹਨਾਂ ਨੂੰ ਬਹੁਤ ਵਾਰ ਕਿਹਾ ਵੀ ਸਾਨੂੰ ਕਿੱਕਬਾਕਸਿੰਗ ਦਾ ਗਰਾਊਂਡ ਬਣਾ ਕੇ ਦਿਓ, ਪਰ ਉਹ ਸਾਨੂੰ ਕੋਈ ਹੈਲਪ ਨਹੀਂ ਕਰ ਰਹੇ ਸਾਡੀ। ਜਸਟ ਉਹ ਨਾਮ ਦਾ ਕਹਿ ਰਿਹਾ ਵੀ ਹਾਂ, ਅਸੀਂ ਤੁਹਾਡੇ ਨਾਲ ਆ, ਪਰ ਰੀਅਲ 'ਚ ਉਹ ਸਾਡੇ ਨਾਲ ਨਹੀਂ ਹੈਗੇ। ਮੈਂ ਉਹਨਾਂ ਨੂੰ ਇੱਕੋ ਮੰਗ ਕਹਿਣਾ ਚਾਹੁੰਦੀ ਹਾਂ, ਜੇ ਆਪਾਂ ਬੱਚਿਆਂ ਨੂੰ ਉਤਸ਼ਾਹ ਕਰਾਂਗੇ, ਜੇ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਜੇ ਉਹਨਾਂ ਦੀ ਆਪਾਂ ਮੰਗਾਂ ਪੂਰੀਆਂ ਕਰਾਂਗੇ ਤਾਂ ਬੱਚੇ ਨੂੰ ਜ਼ਿਆਦਾ ਹੋਊਗਾ ਵੀ ਮੈਂ ਆਹ ਵੀ ਚੀਜ਼ ਕਰਾਂ ਜਾਂ ਉਹ ਵੀ ਚੀਜ਼ ਕਰਾਂ। ਜੇ ਉਹ ਖੁਦ ਨੈਗੇਟਿਵ ਪੁਆਇੰਟ, ਜੇ ਹੁਣ ਮੈਨੂੰ ਕੋਈ ਮਤਲਬ ਕੋਈ ਕੁਝ ਕਹਿ ਨਹੀਂ ਰਿਹਾ ਹੈਗਾ ਤੇ ਨਾ ਹੀ ਸਰਕਾਰ ਵੱਲੋਂ ਕੋਈ ਹੈਲਪ ਹੋ ਰਹੀ ਹੈ ਤੇ ਮੇਰਾ ਅੱਗੇ ਜਾਣ ਦਾ ਦਿਲ ਨਹੀਂ ਕਰੇਗਾ। ਸਿਰਫ ਮੇਰੀ ਫੈਮਿਲੀ ਮੇਰਾ ਸਪੋਰਟ ਕਰੇਗੀ, ਹੋਰ ਮੇਰਾ ਕੋਈ ਸਪੋਰਟ ਨਹੀਂ ਕਰ ਰਹੀ। ਸਾਨੂੰ ਵਧੀਆ ਗਰਾਊਂਡ ਪ੍ਰੋਵਾਈਡ ਕੀਤਾ ਜਾਵੇ, ਸਾਨੂੰ ਸਾਰੇ ਬੱਚਿਆਂ ਨੂੰ ਜਿਹੜੇ ਨੈਸ਼ਨਲ ਖੇਡ ਕੇ ਆਉਂਦੇ ਉਹਨਾਂ ਨੂੰ ਕਿੱਟਾਂ ਪ੍ਰੋਵਾਈਡ ਕੀਤੀਆਂ ਜਾਣ ਕਿੱਕਬਾਕਸਿੰਗ ਦੀਆਂ, ਵਿੱਚ ਸਾਰਾ ਸਾਡਾ ਸਮਾਨ ਹੋਵੇ। ਸਾਡੇ ਕੋਲ ਕੋਚ ਤਾਂ ਹੈਗਾ, ਪਰ ਕੋਚ ਵੀ ਤਾਂ ਹੀ ਪ੍ਰੈਕਟਿਸ ਕਰਵਾਊਗਾ ਜੇ ਗਰਾਊਂਡ ਹੋਊਗਾ। ਵਿਦਆਊਟ ਗਰਾਊਂਡ ਤਾਂ ਕੁਝ ਵੀ ਨਹੀਂ ਹੋਣ ਲੱਗਾ। ਮੈਂ ਇੰਟਰਨੈਸ਼ਨਲ ਖੇਡਣ ਜਾ ਰਹੀ ਹਾਂ, ਸਾਰਾ ਖਰਚਾ ਉਹਦੇ 'ਚ ਮੇਰਾ ਖੁਦ ਦਾ ਹੋਊਗਾ। ਜੇ ਇੱਥੇ ਸਰਕਾਰ ਦਿੰਦੀ ਖਰਚਾ ਤਾਂ ਮੇਰਾ ਬਹੁਤ ਹੁੰਦਾ ਵੀ ਹਾਂ, ਸਾਰੇ ਬੱਚੇ ਈਵਨ ਆਪਣੇ ਪੰਜਾਬ ਦੇ ਜਾਂਦੇ। ਪਿਛਲੀ ਵਾਰ ਵੀ ਮੇਰਾ ਆਇਆ ਸੀਗਾ। ਪਿਛਲੀ ਵਾਰ ਫੈਮਿਲੀ ਵੀ ਦੇਖਣੀ ਪੈਂਦੀ ਹੈ, ਨਹੀਂ ਹੁੰਦਾ ਕਿਸੇ ਟਾਈਮ, ਸੋ ਮੈਂ ਪਿਛਲੀ ਵਾਰ ਨਹੀਂ ਸੀ ਗਈ, ਪਰ ਇਸ ਵਾਰ ਮੈਂ ਜ਼ਰੂਰ ਜਾਊਂਗੀ।
ਕਿੰਨਾ ਕੁ ਖਰਚਾ ਆਊਗਾ?
3 ਲੱਖ ਰੁਪਇਆ।
ਘੱਟੋ ਘੱਟ।
15 ਦਿਨਾਂ ਚ ਕਿੱਥੋਂ ਕਰਨਗੇ ਮੇਰੀ ਫੈਮਿਲੀ? ਜੇ ਇੱਕ ਹੈਲਪ ਮੇਰੀ ਸਰਕਾਰ ਕਰਦੀ, ਫਿਰ ਮੈਂ ਥੋੜਾ ਜਿਹਾ ਕਰ ਸਕਦੀ ਸੀ। ਜੇ ਇਹਨਾਂ ਦਾ ਇਹੀ ਹਾਲ ਰਿਹਾ, ਕੁਝ ਨਹੀਂ ਕਰਨਗੇ ਬੱਚਿਆਂ ਲਈ, ਤਾਂ ਬੱਚਾ ਅੱਗੇ ਕਿਵੇਂ ਵਧੂਗਾ? ਜੇ ਬੱਚੇ ਨੂੰ ਥੋੜੀਆਂ ਬਹੁਤੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਨਗੇ ਤਾਂ ਬੱਚਾ ਜ਼ਰੂਰ ਅੱਗੇ ਵਧੂਗਾ।
ਇਹ ਮੇਰੀ ਗੁੜੀਆ ਲੱਗਦੀ, ਮੇਰੀ ਵੱਡੀ ਗੁੜੀਆ ਜੀ, ਬੇਟੀ। ਹਾਂਜੀ ਹਾਂ, ਇਹ ਤਿੰਨ ਵਾਰ, ਪਹਿਲੀ ਵਾਰ ਸਿਲਵਰ ਮੈਡਲ, ਪਿਛਲੀ ਵਾਰ ਗੋਲਡ ਮੈਡਲ, ਇਸ ਵਾਰ ਵੀ ਗੋਲਡ ਮੈਡਲ ਜੀ। ਉਹ ਹੁੰਦੇ ਦੇਖੋ ਘਰ ਦੇ ਹਾਲਾਤ ਹੁੰਦੇ ਜੀ। ਹੁਣ ਇਸ ਵਾਰ 3 ਲੱਖ ਰੁਪਇਆ ਖਰਚਾ ਕਹਿ ਰਹੇ ਨੇ, 3 ਲੱਖ ਦਾ ਕਹਿ ਰਹੇ ਨੇ, ਉੱਪਰ ਆਊ ਖਰਚਾ। ਤੇ ਉਹੀ ਜੇ ਇਹਦੇ ਚ ਕੋਈ ਸਾਡੀ ਸਰਕਾਰ ਵਗੈਰਾ ਮਦਦ ਕਰੇ ਤਾਂ ਅਸੀਂ ਬੱਚੇ ਨੂੰ ਤੋਰ ਸਕਦੇ ਹਾਂ। ਐਸੇ ਇਹ ਇਕੱਲੀ ਨਹੀਂ ਜੀ, ਇਹੋ ਜਿਹੇ ਬਹੁਤ ਬੱਚੇ ਨੇ ਜਿਹੜੇ ਆਪਦਾ ਘਰ-ਬਾਰ ਨੂੰ ਦੇਖਦੇ ਹੋਏ ਗਾਹਾਂ ਨਹੀਂ ਜਾ ਸਕਦੇ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਜੀ, ਸਰਕਾਰ ਕੁਛ ਕਰੇ ਤਾਂ ਬੱਚੇ ਉਹਨਾਂ ਦੀ ਝੋਲੀ 'ਚ ਮੈਡਲ ਪਾਉਣ ਜਿੱਤ ਕੇ ਜੀ। ਹਾਂਜੀ ਵੀ ਦੇਖੋ, ਸਰਕਾਰ ਵੀ ਮੈਂ ਕਹਿ ਤਾਂ ਰਹੀ ਆ ਵੀ ਮਤਲਬ ਕਰ ਰਹੇ ਹਾਂ ਅਸੀਂ, ਮਤਲਬ ਖੇਡ ਦੇ ਉੱਤੇ, ਜਿਵੇਂ ਹੁਣ ਪੰਜਾਬ ਨੇ ਇਹ ਆਪਣੀ ਜਿਹੜੀ ਭਗਵੰਤ ਮਾਨ ਨੇ ਖੇਡਾਂ ਚਲਾਈਆਂ ਸੀ ਪੰਜਾਬ ਲਈ, ਉਹ 'ਚ ਵੀ ਗੋਲਡ ਮੈਡਲਿਸਟ ਆ ਜੀ ਇਹ ਦੋ ਵਾਰ।
ਕੋਈ ਇਹਦੀ ਹੈਲਪ ਨਹੀਂ ਕੀਤੀ?
ਨਹੀਂ, ਹਜੇ ਤੱਕ ਕੋਈ ਮਤਲਬ ਕਹਿ ਰਹੇ ਨੇ, ਮਤਲਬ ਹਜੇ ਤੱਕ ਕੋਈ ਹੈਲਪ ਨਹੀਂ। ਜਿਵੇਂ ਹੁਣ ਇੰਟਰਨੈਸ਼ਨਲ ਜਾਣਾ ਜੀ, ਹੁਣ ਇਹ ਪਿਛਲੀ ਵਾਰ ਵੀ ਜਾ ਸਕਦੀ ਸੀ, ਇਸ ਵਾਰ ਵੀ ਅਸੀਂ ਦੇਖਦੇ ਹਾਂ, ਚਲੋ ਜੇ ਘਰ ਨਾ ਹਾਲਾਤ ਤਾਂ ਫਿਰ ਕਿੱਥੋਂ ਜਾਊਗੀ ਬੱਚੀ? ਇਹਦੇ ਵਿੱਚ ਜਾਣੀ ਚਾਹੀਦਾ ਹੈਗਾ ਆਪਣੇ ਮਤਲਬ ਸਰਕਾਰ ਨੂੰ ਜੀ ਖਰਚਾ ਕਰਨਾ।
ਕੀ ਮੰਗ ਕਰਦੇ ਹੋ?
ਇਹੀ ਹੈ ਸਰਕਾਰ ਵੀ ਇਹਨਾਂ ਬੱਚਿਆਂ ਤੇ ਧਿਆਨ ਦੇਵੇ। ਇਹੋ ਜਿਹੇ ਕਾਫੀ ਬੱਚੇ ਨੇ ਜਿਹੜੇ ਨਹੀਂ ਜਾ ਸਕਦੇ ਅੱਗੇ, ਖੇਡਣ ਚ ਕਾਬਲੀਅਤ ਰੱਖਦੇ ਆ, ਪਰ ਨਹੀਂ ਅੱਗੇ ਘਰ ਦੀਆਂ ਮਜਬੂਰੀਆਂ ਹੁੰਦੀਆਂ, ਨਹੀਂ ਜਾ ਸਕਦੇ ਜੀ।